ਨਹੀਂ ਆ ਰਿਹਾ। ਸਰ, ਅੱਜ ਜੋ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੋਈ ਹੈ?
ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਅੱਜ ਜੋ ਮੀਟਿੰਗ ਕੌਮੀ ਕਿਸਾਨ ਯੂਨੀਅਨ ਦੀ ਹੋਈ ਹੈ, ਪੰਜਾਬ ਦੀ ਮੀਟਿੰਗ ਹੈ, ਸਾਰੇ ਜ਼ਿਲ੍ਹਿਆਂ ਦੀ ਮੀਟਿੰਗ ਇੱਥੇ ਹੋਈ ਹੈ। ਕੌਮੀ ਕਿਸਾਨ ਯੂਨੀਅਨ ਹਮੇਸ਼ਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਾਰ ਵੱਖ-ਵੱਖ ਵਾਰੀ-ਵਾਰੀ ਜਿਹੜੀ ਉਹ ਮੀਟਿੰਗ ਕਰਦੀ ਹੈ। ਸੋ ਇਸ ਵਾਰ ਫਰੀਦਕੋਟ ਦੀ ਵਾਰੀ ਸੀ। ਸੋ ਸਾਰੇ ਜ਼ਿਲ੍ਹੇ ਇੱਥੇ ਇਕੱਤਰ ਹੋਏ ਸੀਗੇ, ਵਿਚਾਰਾਂ ਹੋਈਆਂ ਜਥੇਬੰਦੀ ਨੂੰ ਕਿਸ ਤਰ੍ਹਾਂ ਉੱਪਰ ਚੱਕਣਾ ਹੈਗਾ, ਇਕਾਈਆਂ ਬਣਾਉਣੀਆਂ, ਕਿਉਂਕਿ ਥੋੜ੍ਹੀ ਖੜੋਤ ਸੀ, ਪਿੱਛੇ ਇਲੈਕਸ਼ਨ ਆ ਗਿਆ ਸੀਗਾ, ਉਦੋਂ ਪਹਿਲਾਂ ਕੰਮ ਸੀ, ਵਾਢੀ ਸੀ, ਸੋ ਇਸ ਕਰਕੇ ਥੋੜ੍ਹਾ ਹੁਣ ਕੰਮ ਰੁਕਿਆ ਸੀ। ਦੁਬਾਰਾ ਫਿਰ ਇਸ ਨੂੰ ਅੱਗੇ ਤੋਰਨ ਵਾਸਤੇ ਜਿਹੜਾ ਜਥੇਬੰਦੀ ਨੂੰ ਕਿਸ ਤਰ੍ਹਾਂ ਚਲਾਉਣਾ, ਕਿਸ ਤਰ੍ਹਾਂ ਡਿਸਿਪਲਿਨ ਰੱਖਣਾ ਹੈਗਾ, ਉਹ ਸਾਰੀਆਂ ਗੱਲਾਂ ਤੇ ਜਿਹੜੀਆਂ ਹੈਗੀਆਂ ਉਹ ਅੱਜ ਵਿਚਾਰਾਂ ਕੀਤੀਆਂ ਗਈਆਂ। ਔਰ ਨਾਲ ਦੀ ਨਾਲ ਜੋ ਪਿੱਛੇ ਘਟਨਾਵਾਂ ਹੋਈਆਂ, ਚਾਹੇ ਹੰਸਰਾਜ ਹੰਸ ਦੀਆਂ ਹੋਈਆਂ, ਉਹ ਕੁਝ ਬੋਲਿਆ ਕਿਸਾਨਾਂ ਬਾਰੇ, ਜਾਂ ਰਵਨੀਤ ਬਿੱਟੂ ਬੋਲਿਆ, ਉਹਦੇ ਬਾਰੇ ਵਿਚਾਰਾਂ ਹੋਈਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਵੀ ਉਹਨਾਂ ਨੂੰ ਇਹ ਸਵਾਲ ਰੱਖੇਗੀ, ਕਿਉਂਕਿ ਦੋ ਤਰੀਕ ਦੀ ਦੀ ਗੱਲ ਹੰਸਰਾਜ ਹੰਸ ਨੇ ਕੀਤੀ ਸੀ ਔਰ ਰਵਨੀਤ ਬਿੱਟੂ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣ ਦੀ ਕਿਸਾਨਾਂ ਨੂੰ ਗੱਲ ਕੀਤੀ ਸੀ, ਉਹ ਸਵਾਲ ਰੱਖੇ ਜਾਣਗੇ। ਔਰ ਨਾਲ ਦੀ ਨਾਲ ਅੱਜ ਇਹ ਵਿਚਾਰਾਂ ਹੋਈਆਂ ਕਿ ਸਰਕਾਰ ਨਵੀਂ ਬਣ ਰਹੀ ਹੈ ਕੱਲ੍ਹ ਨੂੰ, ਜੋ ਸਾਡੇ ਪੁਰਾਣੇ ਮੁੱਦੇ ਹੈ, ਲਖੀਮਪੁਰ ਖੀਰੀ ਦਾ ਮੁੱਦਾ ਜਾਂ ਐਮਐਸਪੀ ਦਾ ਮੁੱਦਾ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਦਾ ਮੁੱਦਾ, ਜਾਂ ਸਾਡੇ ਜੋ ਕਿਸਾਨਾਂ ਤੇ ਪਰਚੇ ਦਰਜ ਉਹ ਰੱਦ ਕਰਨ ਦਾ ਮੁੱਦਾ, ਕਰਜ਼ਾ ਮਾਫੀ ਦਾ ਮੁੱਦਾ, ਸਾਰੇ ਮੁੱਦੇ ਜਿਹੜੇ ਹੈਗੇ ਆ ਦੁਬਾਰਾ ਫਿਰ ਅਸੀਂ ਜਿਹੜੇ ਚੱਕਾਂਗੇ, ਤਾਂ ਜੋ ਹੋ ਸਕਦਾ ਐਸਕੇਐਮ ਵੱਲੋਂ ਵੱਡਾ ਕੋਈ ਪ੍ਰੋਗਰਾਮ ਦਿੱਤਾ ਜਾ ਸਕੇ। ਸੋ ਉਹਦੇ ਵਾਸਤੇ ਜਿਹੜੀ ਜਥੇਬੰਦੀ ਨੇ, ਸਾਡੀ ਕੌਮੀ ਕਿਸਾਨ ਯੂਨੀਅਨ ਨੇ ਪੂਰੀ ਤਿਆਰੀ ਕਰਨੀ ਹੈ। ਇਸੇ ਕਰਕੇ ਜਿਹੜਾ ਅੱਜ ਇਹ ਸਾਰਾ ਜਿਹਾ ਵਿਚਾਰ ਵਟਾਂਦਰਾ ਸਾਰੇ ਜਥੇਬੰਦੀ ਨੇ, ਸਾਰੇ ਇੱਥੇ ਪੰਜਾਬ ਦੇ ਅਹੁਦੇਦਾਰ, ਜ਼ਿਲ੍ਹੇ ਦੇ ਅਹੁਦੇਦਾਰ, ਬਲਾਕ ਦੇ ਅਹੁਦੇਦਾਰ, ਸਾਰੇ ਇੱਥੇ ਅਹੁਦੇਦਾਰ ਅੱਜ ਪਹੁੰਚੇ ਸੀ। ਸਾਰੀਆਂ ਵਿਚਾਰਾਂ ਖੁੱਲ੍ਹ ਕੇ ਹੋਈਆਂ ਅੱਜ ਇਸ ਗੱਲ ਦੀ।
ਜੋ ਅੱਜ ਦਾ ਪ੍ਰੋਗਰਾਮ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸ਼ਮਸ਼ੇਰ ਸਿੰਘ ਕਿੰਗਰਾ, ਸੂਬਾ ਸਕੱਤਰ ਜਨਰਲ, ਕੌਮੀ ਕਿਸਾਨ ਯੂਨੀਅਨ ਪੰਜਾਬ। ਅੱਜ ਤੋਂ ਸਾਡੀ ਯੂਨੀਅਨ ਦੀ ਪੰਜਾਬ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਨੇ ਭਾਗ ਲਿਆ ਔਰ ਜ਼ਿਲ੍ਹਾ ਪ੍ਰਧਾਨਾਂ ਨੇ, ਅੱਡੋ ਅੱਡ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੇ ਭਾਗ ਲਿਆ, ਬਲਾਕ ਪ੍ਰਧਾਨਾਂ ਨੇ ਭਾਗ ਲਿਆ ਅਤੇ ਸਮੁੱਚੇ ਸਾਡੇ ਫਰੀਦਕੋਟ ਦੇ ਜਿੰਨੀ ਵੀ ਟੀਮ ਹੈ, ਉਹਨੇ ਭਾਗ ਲਿਆ। ਅੱਜ ਸਾਡਾ ਮੀਟਿੰਗ ਦਾ ਮਕਸਦ ਜਥੇਬੰਦੀ ਨੂੰ ਕਿਸ ਤਰ੍ਹਾਂ ਵਿਸਤਾਰ ਕੀਤਾ ਜਾਵੇ, ਜਥੇਬੰਦੀ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਜਾਵੇ, ਜਥੇਬੰਦੀ ਨੂੰ ਕਿਵੇਂ ਪੰਜਾਬ ਵਿੱਚ ਫੈਲਾਇਆ ਜਾਵੇ, ਉਹਦੇ ਵਿੱਚ ਵਿਚਾਰ ਚਰਚਾ ਹੋਈ ਹੈ। ਇਹ ਤੋਂ ਇਲਾਵਾ ਜੋ ਸਾਡੇ ਆਉਣ ਵਾਲੇ ਮਸਲੇ ਆ, ਕੇਂਦਰ ਸਰਕਾਰ 'ਚ ਭਾਵੇਂ ਕੱਲ੍ਹ ਨੂੰ ਕੋਈ ਤਬਦੀਲੀ ਆਉਂਦੀ ਹੈ, ਭਾਵੇਂ ਕੋਈ ਪਾਰਟੀ ਆਉਂਦੀ ਹੈ, ਜੋ ਸਾਡੇ ਮਸਲੇ, ਸਾਡੀਆਂ ਮੰਗਾਂ ਉਹ ਜਿਉਂ ਦੀਆਂ ਤਿਉਂ ਆ। ਉਹਨਾਂ ਬਾਰੇ ਵੀ ਅਸੀਂ ਲੜਾਈ ਲੜਾਂਗੇ ਕਿ ਸੈਂਟਰ 'ਚ ਕੋਈ ਵੀ ਸਰਕਾਰ ਆਉਂਦੀ, ਕੱਲ੍ਹ ਨੂੰ ਇੰਡੀਆ ਸਰਕਾਰ ਬਣਦੀ ਹੈ ਜਾਂ ਭਾਜਪਾ ਬਣਦੀ ਹੈ, ਕੋਈ ਬਣੇ, ਜੋ ਸਾਡੇ ਮਤਲਬ ਕਿ ਗਿਆਰਾਂ ਮੰਗਾਂ ਉਹ ਅਸੀਂ ਕਈ ਵਾਰ ਚਰਚਾ ਤੁਹਾਡੇ ਨਾਲ ਮੀਡੀਆ ਰਾਹੀਂ ਵੀ ਕਰ ਚੁੱਕੇ ਹਾਂ, ਤੁਹਾਨੂੰ ਦੱਸ ਵੀ ਚੁੱਕੇ ਹਾਂ। ਜਿਵੇਂ ਸਭ ਤੋਂ ਵੱਡਾ ਮਸਲਾ ਜਿਹੜਾ ਸਾਡਾ, ਉਹ ਲਖੀਮਪੁਰ ਖੀਰੀ ਕਾਂਡ ਹੈ।
ਉਹਦੇ ਵਿੱਚ ਕੇਂਦਰੀ ਗ੍ਰਹਿ ਅਜੇ ਮਿਸ਼ਰਾ ਖੁਦ ਇਨਵੋਲਵ ਹੈ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਦੂਜਾ, ਸਾਡੇ ਕਿਸਾਨ ਉੱਥੇ ਸੱਤ ਸੌ ਪੰਜਾਹ ਸ਼ਹੀਦ ਹੋਏ ਆ, ਉਹਨਾਂ ਦਾ ਕੋਈ ਮਤਲਬ ਸੁਣਵਾਈ ਨਹੀਂ, ਕੋਈ ਉਹਨਾਂ ਨੂੰ ਮਤਲਬ ਕਿ ਪਰਿਵਾਰ ਨੂੰ ਨੌਕਰੀ ਦਿੱਤੀ, ਕੋਈ ਪਰਿਵਾਰ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਉਸ ਤੋਂ ਇਲਾਵਾ ਕਰਜ਼ਾ ਮਾਫੀ ਦਾ ਕੋਈ ਸਾਡੀ ਕਰਜ਼ ਮਾਫੀ ਨਹੀਂ ਹੋਈ, ਜਦੋਂ ਕਿ ਕਾਰਪੋਰੇਟ ਘਰਾਣਿਆਂ ਦੀ ਇੱਕ ਸੌ ਛਿਹੱਤਰ ਲੱਖ ਕਰੋੜ ਕਰਜ਼ਾ ਮਾਫੀ ਹੋ ਚੁੱਕੀ ਹੈ। ਤੇ ਕਿਸਾਨਾਂ ਬਾਰੇ ਜਦੋਂ ਕਿਸਾਨਾਂ ਦੀ ਗੱਲ ਆਉਂਦੀ ਹੈ, ਆਰਥਿਕ ਉਥਲ ਪੁਥਲ ਹੋ ਜੂਗੀ। ਦੂਜੇ ਪਾਸੇ ਜੇ ਅਸੀਂ ਸਵਾਮੀਨਾਥਨ ਰਿਪੋਰਟ ਦੀ ਮੰਗ ਕਰਦੇ ਹਾਂ, ਉਦੋਂ ਕਹਿੰਦੇ ਜੀ ਪੰਜਾਬ ਹਿੰਦੁਸਤਾਨ ਦੇ ਵਿੱਚ ਹੱਲਾ ਗੁੱਲਾ ਮੱਚ ਜੂ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਹਿੰਦੁਸਤਾਨ ਦੇ ਵਿੱਚ ਪੰਜ ਲੱਖ ਅਠੱਤੀ ਹਜ਼ਾਰ ਇੱਕ ਸੌ ਉਨਾਸੀ ਵਿਹਲੜ ਵੀ ਆਈ ਪੀ, ਜਿਹੜੇ ਕਿ ਸਾਬਕਾ ਐਮ ਪੀ ਹੈ, ਸਾਬਕਾ ਮੰਤਰੀ ਹੈ, ਸਾਬਕਾ ਸੋ ਉਹਨਾਂ ਸਾਰੀਆਂ ਸਹੂਲਤਾਂ ਮਿਲਦੀਆਂ, ਉਹਨਾਂ ਦਾ ਖਰਚਾ ਸੱਤਰ ਹਜ਼ਾਰ ਕਰੋੜ ਸਹਿੰਦੀ ਸਰਕਾਰ, ਤੇ ਸਾਡਾ ਤਾਂ ਉਹਨਾਂ ਮੀ- ਸਵਾਮੀਨਾਥਨ ਰਿਪੋਰਟ ਦਾ ਬਣਦਾ ਵੀ ਨਹੀਂ, ਸਾਡਾ ਕਰਜ਼ਾ ਮਾਫੀ ਨਹੀਂ ਉਹਨਾਂ ਬਣਦਾ ਜਿੰਨਾ ਕਾਰਪੋਰੇਟ ਘਰਾਣਿਆਂ ਦੇ ਕਰੀ ਬੈਠੇ ਆ। ਉਸ ਤੋਂ ਇਲਾਵਾ ਸਾਡਾ ਜਿਵੇਂ ਹੁਣ ਸਮਾਰਟ ਮੀਟਰ ਦਾ ਵੱਡਾ ਮਾਮਲਾ ਹੈ, ਇਸ ਮ- ਮੀਟਰ ਪਿੰਡਾਂ 'ਚ ਲਾ ਰਹੇ ਆ। ਇਹ ਆਉਣ ਵਾਲੇ ਸਮੇਂ 'ਚ ਇਹ ਵੀ ਸਾਨੂੰ ਸੰਘਰਸ਼ ਕਰਨਾ। ਇਹ ਵੀ ਸੈਂਟਰ ਸਰਕਾਰ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਹੈ, ਕਿਉਂਕਿ ਇਹਦੇ ਵਿੱਚ ਏਅਰਟੈਲ ਦਾ ਸਿਮ ਪੈਂਦਾ, ਉਹਦਾ ਅਡਾਨੀ ਕਬਜ਼ਾ। ਇਹ ਕਾਰਪੋਰੇਟ ਘਰਾਂ ਨੂੰ ਸਿੱਧਾ ਪ੍ਰਾਈਵੇਟ ਬਿਜਲੀ ਕਰਨ ਜਾ ਰਹੇ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਡੈਮ ਹੈ, ਇਹਨਾਂ ਦੇ ਇਜ਼ਰਾਈਲ ਕੰਪਨੀ ਦਾ ਕਬਜ਼ਾ ਕਰਨ ਜਾ ਰਹੇ ਆ, ਕਿਉਂਕਿ ਜਿਹੜਾ ਸਾਡਾ ਪਾਣੀ ਹੈ ਉਹ ਸਾਨੂੰ ਇਜ਼ਰਾਈਲ ਕੰਪਨੀ ਨੂੰ ਮੰਗ ਕੇ ਲੈਣਾ ਪਿਆ ਕਰੂਗਾ। ਇੱਥੋਂ ਤੱਕ ਜਿਹੜੇ ਆਪ ਇਨਕਲਾਬੀ ਆਪ ਦੀ ਸਰਕਾਰ ਹੈ, ਉਹਨਾਂ ਨੇ ਕੀ ਕੀਤਾ, ਹੁਣ ਨਹਿਰੀ ਪਟਵਾਰੀਆਂ ਤੇ ਧੌਣ ਤੇ ਗੋਡਾ ਰੱਖ ਕੇ ਲਗਵਾ ਰਹੇ ਆ, ਤੁਸੀਂ ਕਹੋ ਵੀ ਤੁਹਾਡੇ ਹਲਕੇ 'ਚ ਪਾਣੀ ਨਹਿਰ ਦਾ ਪੂਰਾ ਹੈ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਪੰਜਾਬ ਸਰਕਾਰ ਨੂੰ, ਵੀਹ ਕਿੱਲਿਆਂ ਦੇ ਦਸ ਘੰਟੇ ਹੈ, ਦਸ ਘੰਟੇ 'ਚ ਇੱਕ ਕਿੱਲਾ ਲੱਗਦਾ ਤੇ ਪਾਣੀ ਕਿਵੇਂ ਪੂਰਾ ਹੋ ਗਿਆ? ਦਸ ਕਿੱਲਿਆਂ ਦਾ ਚਾਰ ਕਨਾਲ ਲੱਗਦੀਆਂ, ਉਹਦਾ ਪਾਣੀ ਕਿਵੇਂ ਪੂਰਾ ਹੋ ਗਿਆ? ਸਾਨੂੰ ਨਹਿਰ ਦੇ ਪਾਣੀ ਦੀ ਬਹੁਤ ਜ਼ਰੂਰਤ ਹੈ, ਨਹਿਰ ਦਾ ਪਾਣੀ ਘੱਟ ਹੈ। ਸਾਡੇ ਮੋਘੇ ਛੋਟੇ ਕੀਤੇ ਗਏ ਟੈਲਾਂ ਦੇ ਪਾਣੀ ਪਹੁੰਚਾਉਣ ਖਾਤਰ, ਨਾ ਤਾਂ ਟੈਲਾਂ ਦੇ ਪਾਣੀ ਪਹੁੰਚਿਆ, ਸਾਡੇ ਛੋਟੇ ਮੋਘੇ ਕਰਤੇ। ਪਟਵਾਰੀਆਂ ਨੂੰ ਇਹ ਕਹੇ ਜਾ ਰਿਹਾ ਤੁਸੀਂ ਲਿਖ ਕੇ ਦਿਓ ਲੈ ਵੀ ਤੁਹਾਡੇ ਨਹਿਰ ਦਾ ਪਾਣੀ ਪੂਰਾ। ਅਸੀਂ ਹਰਕਤ ਬਰਦਾਸ਼ਤ ਨਹੀਂ ਕਰਾਂਗੇ, ਇਹਦੀ ਲੜਾਈ ਵੀ ਅਸੀਂ ਲੜਾਂਗੇ। ਪਾਣੀ ਜਿਹੜਾ ਸਾਡਾ ਇਹ ਮੁੱਖ ਮਸਲਾ, ਜੇ ਪਾਣੀ ਸਾਡਾ ਘਟਾਉਣ ਦੀ ਕੋਸ਼ਿਸ਼ ਕੀਤੀ ਜਾਂ ਹੋਰ ਪਾਸੇ ਦੇਣ ਦੀ ਕੋਸ਼ਿਸ਼ ਕੀਤੀ, ਪੰਜਾਬ ਸਰਕਾਰ ਦੇ ਖਿਲਾਫ ਵੀ ਮੋਰਚਾ ਖੋਲ੍ਹਾਂਗੇ, ਇੱਥੋਂ ਪਿੱਛੇ ਨਹੀਂ ਹਟਾਂਗੇ।